ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਗੁਰਮਤਿ ਵਿਚਾਰ ਆਓ ਸੁਣਦੇ ਹਾਂ ਸੰਤ ਸਿਪਾਹੀ Sisters ਕਵੀਸ਼ਰੀ ਜਥੇ ਦੀ ਰਸਨਾ ਚੋਂ।
ਜਾਨ ਵਾਰ ਠੱਲ ਜ਼ੁਲਮਾਂ ਨੂੰ ਪਾਵੇ ਖਾਲਸਾ, ਪਾਵੇ ਖਾਲਸਾ।
ਸੀਸ ਦੇ ਕੇ ਧਰਮ ਬਚਾਵੇ ਖਾਲਸਾ, ਸਿਰ ਦੇ ਕੇ ਧਰਮ ਬਚਾਵੇ ਖਾਲਸਾ।
ਜਾਨ ਵਾਰ ਠੱਲ ਜ਼ੁਲਮਾਂ ਨੂੰ ਪਾਵੇ ਖਾਲਸਾ, ਪਾਵੇ ਖਾਲਸਾ।
ਸੀਸ ਦੇ ਕੇ ਧਰਮ ਬਚਾਵੇ ਖਾਲਸਾ, ਸਿਰ ਦੇ ਕੇ ਧਰਮ ਬਚਾਵੇ ਖਾਲਸਾ।
ਧੰਨ ਹੈ ਤੂੰ ਧੰਨ ਤੇਰੀ ਕੁਰਬਾਨੀਆਂ, ਧੰਨ ਹੈ ਤੂੰ ਧੰਨ ਤੇਰੀ ਕੁਰਬਾਨੀਆਂ।
ਵਾਰੇ ਹੱਸ ਧਰਮ ਤੋਂ ਦੀ ਜਿੰਦਗਾਨੀਆਂ, ਵਾਰੇ ਹੱਸ ਧਰਮ ਤੋਂ ਦੀ ਜਿੰਦਗਾਨੀਆਂ।
ਭਾਈਓ ਤੁੰਨਾਂ ਵਾਲੇ ਗੁਣ ਤੇਰੇ ਗਾਵੇ ਖਾਲਸਾ, ਗਾਵੇ ਖਾਲਸਾ।
ਸੀਸ ਦੇ ਕੇ ਧਰਮ ਬਚਾਵੇ ਖਾਲਸਾ, ਸਿਰ ਦੇ ਕੇ ਧਰਮ ਬਚਾਵੇ ਖਾਲਸਾ।
ਜਾਨ ਵਾਰ ਠੱਲ ਜ਼ੁਲਮਾਂ ਨੂੰ ਪਾਵੇ ਖਾਲਸਾ, ਪਾਵੇ ਖਾਲਸਾ।
ਸੀਸ ਦੇ ਕੇ ਧਰਮ ਬਚਾਵੇ ਖਾਲਸਾ, ਸਿਰ ਦੇ ਕੇ ਧਰਮ ਬਚਾਵੇ ਖਾਲਸਾ, ਸਿਰ ਦੇ ਕੇ ਧਰਮ ਬਚਾਵੇ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।